ਲੋਕਸੀਆਂ ਸਾਹ ਪੰਜਾਬ ਮਾਨਯੋਗ ਡੀਜੀਪੀ ਸਾਹ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਸੂਬਾ ਪੰਜਾਬ ਨੂੰ ਗਸ਼ਾ ਮੁਕਤ ਕਰਨ ਲਈ ਗੈਰ ਹਰੂਨੀ ਅਨਸਰਾਂ ਨੂੰ ਕਾਬੂ ਕਰਨ ਲਈ ਤੇ ਮਾੜੇ ਅਨਸਰਾਂ ਤੇ ਲੱਤ ਪਾਉਣ ਲਈ ਲਗਾਤਾਰ ਸਪੈਸ਼ਲ ਲਾਕਾ ਬੰਦੀਆਂ ਕੋਆਰਡੀਨੇਟ ਸਰਚ ਆਪਰੇਸ਼ਨਸ ਅਤੇ ਹੋਰ ਵੱਖਰੇ ਵੱਖਰੇ ਆਪਰੇਸ਼ਨ ਜਿਹੜੇ ਹੈਗਾ ਲਗਾਤਾਰ ਕੀਤੇ ਜਾ ਰਹੇ ਹਨ ਉਸੇ ਦੀ ਜੜੀ ਵਿੱਚ ਬਠਿੰਡਾ ਪੁਲਿਸ ਦੇ ਥਾੜਾ ਮੋੜ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਮੌੜ ਥਾੜੇ ਦੀ ਪੁਲਿਸ ਪਾਰਟੀ ਨੇ ਢਿੰਗੜ ਤੋਂ ਸੰਦੋਹਾ ਲਿੰਕ ਰੋਡ ਪਰ ਸਪੈਸ਼ਲ ਨਾਕਾਬੰਦੀ ਲਗਾਈ ਹੋਈ ਸੀ ਸਪੈਸ਼ਲ ਨਾਕਾਬੰਦੀ ਦੌਰਾਨ ਸ਼ੱਕੀ ਪਰਸ਼ਾ ਨੂੰ ਅਤੇ ਸ਼ੱਕੀ ਵਾਹਨ ਨੂੰ ਚੈੱਕ ਕੀਤਾ ਜਾ ਰਿਹਾ ਸੀ ਦੌਰਾਨੇ ਚੈਕਿੰਗ ਢਿੰਗੜ ਵਾਲੀ ਸਾਈਡ ਤੋਂ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੀ ਚੈਕਿੰਗ ਉਪਰੰਤ ਉਸ ਦੇ ਮੋਢੇ ਤੇ ਪਾਏ ਹੋਏ ਰਕਸੈਕ ਵਿੱਚੋਂ 5 ਕਿਲੋ ਜਿਹੜੀ ਅਫੀਮ ਹੈਗੀ ਹੈ ਉਹ ਪ੍ਰਾਪਤ ਹੋਈ ਦੋਸ਼ੀ ਦੀ ਜਿਹੜੀ ਪਛਾਣ ਹੈ ਉਹ ਸੂਰਜ son of ਅਕੂਸਨ ਦ ਰੈਜ਼ੀਡੈਂਟ ਆਫ ਨੇੜੇ ਰਵਿਦਾਸ ਜੀ ਦੀ ਤਰਕਸ਼ਾਲਾ ਪ੍ਰਿੰਟ ਮੋੜ ਖੁਰਾ ਥੜਾ ਮੋੜ ਬਚੋ ਗਈ ਇਸ ਦੇ ਸਬੰਧ ਵਿੱਚ ਥੜਾ ਮੋੜ ਵਿਖੇ ਐਫ ਆਈ ਆਰ ਨੰਬਰ 32 ਡੇਟਡ 20 ਦਿਨ 24 ਅੰਡਰ ਸੈਕਸ਼ਨ 18 61 85 ਐਨ ਡੀ ਪੀ ਐਸ ਦਰਜ ਰਜਿਸਟਰ ਕੀਤਾ ਗਿਆ ਜੋ ਮੋਡਲੀ ਦੀ ਪੁਛਕਿਤ ਸੀ ਉਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਵੱਲੋਂ 5 ਕਿਲੋ ਫੀ ਸੂਬਾ ਰਾਜਸਥਾਨ ਤੋਂ ਉਹਨਾਂ ਦੇ ਭੀਲਵਾੜਾ ਸ਼ਹਿਰ ਤੋਂ ਇਹ ਆਪ ਲੈ ਕੇ ਆਇਆ ਸੀ ਜੋ ਅੱਜ ਇਸ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਇਸ ਕੇਸ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜ ਜਿਸ ਨੂੰ ਚੰਗੀ ਤਰ੍ਹਾਂ ਜੜਾਇਗਾ ਉਸ ਤੇ ਵਰਕ ਕੀਤਾ ਜਾਊਗਾ ਤਾਂ ਜੋ ਐਂਟਾਇਰ ਚੇਨ ਆਫ ਸਪਲਾਈ ਜਿਹੜੀ ਹੈਗੀ ਹੈ ਉਸ ਨੂੰ ਅਲਰਥ ਕੀਤਾ ਜਾ ਸਕੇ ਕਿਸ ਕਿਸ ਦਾ ਰੂਲ ਇਹਦੇ ਵਿੱਚ ਹੈ ਕੀ ਹੈ ਉਸ ਨੂੰ ਸਾਹਮਣੇ ਲਿਆਇਆ ਜਾ ਸਕੇ ਤੇ ਉਹਨਾਂ ਦੇ ਖਿਲਾਫ ਮੜ ਦੇ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਦੋਸ਼ੀ ਨੂੰ ਮਾਣੇ ਉਹ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਰਟ ਹਾਸਲ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਇਹਦੀ ਗਹਿਰਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਏਗੀ ਦੋਸ਼ੀ ਦੀ ਜਿਹੜੀ ਚੱਲ ਤੇ ਅਚਲ ਜਿਹੜੀ ਪ੍ਰਾਪਰਟੀ ਹੈਦੀ ਆ ਉਸ ਨੂੰ ਵੀ ਚੰਗੀ ਤਰ੍ਹਾਂ ਘਾ ਲਿਆ ਜਾਏਗਾ ਐਨਡੀਪੀਐਸ ਐਕਟ ਦੇ ਪ੍ਰਾਵਧਾਨ ਅਨੁਸਾਰ ਜੋ ਵੀ ਦੋਸ਼ੀ ਦੀ ਪ੍ਰਾਪਰਟੀ ਕੋਈ ਨਸ਼ਾ ਵੇਚ ਕੇ ਜਿਹੜੀ ਉਹਨੇ ਬੜਾਈ ਹੋਈ ਪਾਈ ਗਈ ਉਸ ਦਾ ਕੇਸ ਬਣਾ ਕੇ ਕੰਪਟੈਂਟ ਅਥਾਰਟੀ ਨੂੰ ਭੇਜ ਕੇ ਉਸ ਨੂੰ ਫ੍ਰੀਜ਼ ਕਰਵਾਉਣ ਦੇ ਆਰਡਰ ਜਿਹੜੇ ਹੈਗੇ ਆ ਹਾਸਲ ਕੀਤੇ ਜਾਣਗੇ ਇਸੇ ਤਰ੍ਹਾਂ ਬਠਿੰਡਾ ਪੁਲਿਸ ਵੱਲੋਂ ਹੁਣ ਤੱਕ ਨਸ਼ਾ ਸਮੱਗਲਰਾਂ ਦੇ કુલ ਜਿਹੜੇ 42 ਕੇਸ ਹੈਗੇ ਆ ਪ੍ਰਾਪਰਟੀ ਫ੍ਰੀਜ਼ ਕਰਾਉਣ ਦੇ ਉਹ ਕੰਪਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਸੀਗੇ ਜਿਹੜਾ ਵਿੱਚੋਂ ਜਿਹੜੇ 25 ਜਿਹੜੀਆਂ ਕੇਸਸ ਦੀਆਂ ਪ੍ਰਾਪਰਟੀਆਂ ਦੇ ਫ੍ਰੀਜ਼ਿੰਗ ਆਰਡਰ ਅਸੀਂ ਸਕਸੈਸਫੁਲੀ ਜਿਹੜੇ ਕੰਪਟੈਂਟ ਅਥਾਰਟੀ ਤੋਂ ਹਾਸਲ ਕਰ ਲਏ। ਬਾਕੀ ਜਿਹੜੇ ਸਾਡੇ ਰਿਮੇਨਿੰਗ ਕੇਸਸ ਐ ਉਹ ਪਾਈਪਲਾਈਨ 'ਚ ਨੇ ਤੇ ਉਹਨਾਂ ਦੇ ਵੀ ਆਰਡਰਸ ਜਿਹੜੇ ਫ੍ਰੀਜ਼ਿੰਗ ਦੇ ਅਸੀਂ ਜਲਦੀ ਅਸੀਂ ਉੱਥੋਂ ਜਿਹੜੇ ਹਾਸਲ ਕਰਾਂਗੇ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰਾਵਾਂਗੇ। ਕੁਲ ਜਿਹੜੇ ਕੇਸ ਐ ਜਿਨ੍ਹਾਂ ਨੂੰ ਅਸੀਂ ਪ੍ਰਾਪਰਟੀ ਫ੍ਰੀਜ਼ ਕਰਾਉਣ ਲਈ ਜਿਹੜਾ ਭੇਜਿਆ ਹੋਇਆ ਕੰਪਟੈਂਟ ਅਥਾਰਟੀ ਨੂੰ ਉਹਨਾਂ ਦੀ ਵੈਲਿਊ ਲਗਭਗ 6 ਕਰੋੜ 39 ਲੱਖ ਐ। ਤੇ ਜਿਹੜੇ ਆਰਡਰ ਸਾਰੇ ਤਾਂ ਕਨਫਰਮ ਹੋ ਗਏ ਅਸੀਂ ਹਾਸਲ ਕਰ ਲਏ ਪੋਸਟ ਪ੍ਰਾਪਰਟੀ ਦੀ ਜਿਹੜੀ ਕੀਮਤ ਤਕਰੀਬਨ 3 ਕਰੋੜ 43 ਲੱਖ ਦੀ ਹੈਨੀ ਹੈ ਇਸੇ ਤਰ੍ਹਾਂ ਜਿਹੜੇ ਨਸ਼ਾ ਸਮਗਲਰ ਦੇ ਖਿਲਾਫ ਜੜੀ ਹੈਗੀ ਹੈ ਉਹ ਜਿਹੜੀ ਮੁਹਰਮਾ ਚੱਲ ਰਹੀ ਰਹੇਗੀ ਜੈ